ਲੁਧਿਆਣਾ ਦੇ ਰਾਹੋਂ ਸਥਿਤ ਸੀੜਾ ਰੋਡ ਤੇ ਉਸ ਵੇਲੇ ਖਲਬਲੀ ਮਚ ਗਈ ਜਦੋਂ ਇੱਥੋਂ ਦੀ ਇੱਕ ਵੂਲਨ ਮਿਲ ਵਿੱਚ ਕੰਮ ਕਰਨ ਵਾਲੀ 55 ਸਾਲ ਦੀ ਮਨਜੀਤ ਕੌਰ ਦੇ ਸ਼ਾਲ ਦਾ ਪੱਲਾ ਅਚਾਨਕ ਮਸ਼ੀਨ ਵਿੱਚ ਫਸ ਗਿਆ ਤੇ ਉਸ ਨੂੰ ਬਚਣ ਦਾ ਵੀ ਮੌਕਾ ਨਹੀਂ ਮਿਲਿਆ। ਹਾਦਸਾ ਇੰਨਾ ਦਰਦਨਾਕ ਸੀ ਕਿ ਮਨਜੀਤ ਕੌਰ ਦਾ ਸਿਰ ਧੜ ਤੋਂ ਵੱਖ ਹੋ ਗਿਆ। ਤਸਵੀਰਾਂ ਦਿਲ ਨੂੰ ਕੰਬਾ ਕੇ ਰੱਖ ਦੇਣ ਵਾਲੀਆਂ ਨੇ, ਇਸ ਲਈ ਇਹਨਾਂ ਨੂੰ ਸਾਫ਼ ਤੌਰ ਤੇ ਵਿਖਾਇਆ ਵੀ ਨਹੀਂ ਜਾ ਸਕਦਾ। ਉੱਥੇ ਇਸ ਘਟਨਾ ਤੋਂ ਬਾਅਦ ਫੈਕਟਰੀ 'ਚ ਕੰਮ ਕਰਨ ਵਾਲੇ ਕਰਮਚਾਰੀਆਂ ਤੇ ਪਰਿਵਾਰਕ ਮੈਂਬਰਾਂ ਨੇ ਬਹੁਤ ਬਵਾਲ ਮਚਾਇਆ। ਮ੍ਰਿਤਕ ਮਹਿਲਾ ਦੇ ਪਤੀ ਦੀ ਕੁਝ ਸਮਾਂ ਪਹਿਲਾਂ ਮੌਤ ਹੋ ਚੁੱਕੀ ਸੀ ਤੇ ਪਰਿਵਾਰ ਵਿੱਚ 5 ਕੁੜੀਆਂ ਤੇ ਇੱਕ ਮੁੰਡਾ ਹੈ। ਘਰ ਦਾ ਸਾਰਾ ਭਾਰ ਮੁੰਡੇ ਸਿਰ ਨਾ ਪਵੇ, ਇਸ ਲਈ ਉਸ ਦਾ ਹੱਥ ਵਟਾਉਣ ਲਈ ਮਨਜੀਤ ਕੌਰ ਖੁਦ ਕੰਮ ਕਰਦੀ ਸੀ ਤਾਂ ਕਿ ਘਰ ਦਾ ਖਰਚਾ ਆਸਾਨੀ ਨਾਲ ਚੱਲ ਸਕੇ, ਪਰ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਉੱਥੇ ਮ੍ਰਿਤਕਾ ਦੇ ਪਰਿਵਾਰ ਵਾਲਿਆਂ ਨੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਫੈਕਟਰੀ ਪ੍ਰਬੰਧਕਾਂ ਨੇ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ।
ਦੇਖੋ ਜੀ, ਇਹ ਤੇ ਇੱਕ ਇਨਸੀਡੈਂਟ ਸੀਗਾ, ਮਤਲਬ ਸਵੇਰੇ ਆਪਣੀ ਡਿਊਟੀ ਤੇ ਆਈ ਆ, ਉਹ ਆ ਕੇ ਆਪਣਾ ਉਹ ਰੂਟੀਨ 'ਚ ਜਿਸ ਤਰ੍ਹਾਂ ਕੰਮ ਕਰ ਰਹੀ ਆ ਤੇ ਨਾਰਮਲੀ ਉਹ ਕੰਮ ਕਰਦੀ ਨਹੀਂ ਗੀ। ਮਤਲਬ ਅੱਜ ਉਹ ਮਸ਼ੀਨ ਦੇ ਲਾਗੋਂ ਦੀ ਨਿਕਲੀ ਆ, ਉਹਦਾ ਸ਼ਾਲ ਵਿੱਚ ਆ ਗਿਆ ਵਾ।
ਥੋੜਾ ਲੱਗੂ ਥੱਲੇ ਕਰ ਲਓ।
ਉਹ ਸ਼ਾਲ ਆਉਣ ਕਰਕੇ ਉਹਨੂੰ ਮਤਲਬ ਸੱਟ ਲੱਗੀ ਆ, ਉਹਦੇ ਨਾਲ ਉਹ ਜਿਹੜੀ ਉਹਦੀ ਡੈਥ ਹੋ ਗਈ ਆ। ਬਾਕੀ ਉਹਨਾਂ ਦਾ ਪਰਿਵਾਰ ਆਇਆ, ਉਹਨਾਂ ਨੂੰ ਇਮੀਡੀਏਟਲੀ ਇਨਫਾਰਮ ਕੀਤਾ ਗਿਆ ਵਾ। ਉਹਨਾਂ ਦੀ ਜੋ ਵੀ ਅੱਗੇ ਕਾਰਵਾਈ ਆ, ਉਹ ਅਸੀਂ ਸਾਰੀ ਕਰਵਾ ਰਹੇ ਹਾਂ।
ਸਰ, ਕਿਹੜੀ ਮਸ਼ੀਨ ਸੀਗੀ ਜੇ ਇਹਦੇ ਵਿੱਚ ਆਈ ਹੈ?
ਹਾਈਡਰੋ ਸਟਰਕਚਰ ਜੀ, Hydro structure.
ਹਾਂਜੀ।
Sir, ਇਹਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਲੇਬਰ ਨੂੰ ਅਗਰ ਰੱਖਦੇ ਆਪਾਂ ਕੋਈ?
ਹਾਂ, ਯੈਸ ਜੀ, ਇਹਦੇ ਵਿੱਚ ਮਤਲਬ ਕੋਈ ਨਵਾਂ ਕਾਰੀਗਰ ਨਹੀਂ ਸੀਗੀ, ਕਾਫੀ ਪੁਰਾਣੀ ਮਤਲਬ ਲੇਬਰ ਤੋਂ ਕੰਮ ਕਰ ਰਹੀ ਹੈ, ਮਤਲਬ 1.5-2 ਸਾਲ ਤੋਂ ਕਰ ਰਹੀ ਹੈ। ਬਾਕੀ ਜੋ ਵੀ ਫਾਰਮੈਲਿਟੀਆਂ ਨੇ ਉਹ ਅਸੀਂ ਪੂਰੀਆਂ ਕਰ ਰਹੇ ਹਾਂ।
ਸਰ, ਇੱਕ ਹੋਰ ਵੀ ਦੇਖਣ ਚ ਆਇਆ ਵੀ ਮੋਟਰ ਦੇ ਨਾਲ ਸੇਫਟੀ ਨਹੀਂ ਲੱਗੀ ਸੀ,
ਦੇਖੋ ਜੀ, ਆਲਮੋਸਟ ਅਸੀਂ ਸਾਰੀਆਂ ਸੇਫਟੀ ਪੁਆਇੰਟ ਆਫ View ਦਿੱਤੇ ਹੋਏ ਆ ਜੀ। ਬਾਕੀ ਕੋਈ ਜੇ ਨਹੀਂ ਦਿੱਤੇ ਹੋਏ ਆ ਜੀ, ਐਸਾ ਕੁਝ ਨਹੀਂ, ਜੇ ਕੋਈ ਹੋਏਗਾ ਤੇ ਉਹ ਚੈੱਕ ਕੀਤਾ ਜਾ ਸਕਦਾ।
ਲੇਕਿਨ ਇਹਨੂੰ ਨਹੀਂ ਸੀ।
ਇਹਨਾਂ ਦੀ ਉਮਰ ਆ 55 ਸਾਲ ਤਕਰੀਬਨ।
ਹਾਂਜੀ ਸਰ।
ਮਨਜੀਤ ਕੌਰ, ਵਾਈਫ ਆਫ ਲੇਟ ਮਹਿੰਗਾ ਰਾਮ, ਵਾਸੀ ਮਿਹਰਬਾਨ ਦੀ, ਵਰਕਰ ਸੀ ਆਪਣਾ ਜਗਮੈਨ ਫੈਕਟਰੀ 'ਚ।
ਹਾਂਜੀ ਸਰ।
ਉਹ ਕੰਮ ਕਰਦੀ ਕਿਤੇ ਪੱਲਾ ਆ ਗਿਆ ਮਸ਼ੀਨ ਦੇ ਵਿੱਚ, ਉਹਦੇ ਨਾਲ ਮਸ਼ੀਨ।
ਕੀ ਕੰਮ ਕਰ ਰਹੀ ਸੀ ਸਰ ਇਹ ਫੈਕਟਰੀ 'ਚ ਲੇਡੀ ਜਿਹੜੀ ਸੀ?
ਅੰਦਰ ਫੈਕਟਰੀ ਦੇ ਵਿੱਚ ਆਪਣਾ ਸਾਂਭ ਸਫਾਈ ਮਸ਼ੀਨਾਂ ਦੇ ਉੱਪਰ ਕੋਈ ਕੱਪੜਾ ਕੁਪੜਾ ਸੈੱਟ ਕਰਨ ਦਾ ਕੰਮ ਕਰ।
ਸਰ, ਕੀ ਚੀਜ਼ ਆਈ ਹੈ ਉਹਦੀ ਜਿਹੜੀ ਗਰਦਨ ਕੱਟੀ ਗਈ?
ਔਰ ਉਹਨਾਂ ਦਾ ਆਪਣਾ ਸ਼ੌਲ ਆ ਗਿਆ ਮੋਟਰ ਦਾ, ਮੋਟਰ ਵੱਡੀ ਮੋਟਰ ਸੀ, ਉਹਦੇ ਚੱਲਦੇ ਵੀ ਸ਼ੌਲ ਆਉਣ ਕਾਰਨ ਫਿਰ।
ਕਿਆ ਉਹ ਮੋਟਰ ਦੇ ਵਿੱਚ ਸੇਫਟੀ ਬੈਲਟ ਲੱਗਿਆ ਹੋਇਆ ਸੀ?
ਉਹ ਯਾਰ, ਇਹ ਦੱਸੂਗਾ।
ਮੋਟਰ ਦੇ ਵਿੱਚ ਸੇਫਟੀ ਬੈਲਟ ਨਹੀਂ ਤਾਂ ਲੱਗਿਆ ਹੋਇਆ, ਉਹ ਥੱਲੇ ਸੀ।
ਸਰ, ਤੁਹਾਡੇ ਵੱਲੋਂ ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਸਾਡੇ ਵੱਲੋਂ ਜੋ ਵਾਰਸਾਂ ਨੇ ਕਿਹਾ, ਉਹ ਕਾਰਵਾਈ ਅਮਲ ਚ ਲਿਆਂਦੀ ਜਾਵੇ।
ਲੋਕ ਕੰਮ ਕਰਦੇ ਨੇ ਘਰ ਦੀਆਂ ਕਈ ਮਜਬੂਰੀਆਂ ਕਰਕੇ। ਇੱਕ ਤਰ੍ਹਾਂ ਨਾਲ ਜਿੱਥੇ ਉਹ ਕੰਮ ਕਰਦੇ ਨੇ, ਉਹਨਾਂ ਦਾ ਦੂਜਾ ਘਰ ਹੀ ਬਣ ਜਾਂਦਾ ਹੈ, ਪਰ ਆਪਣੇ ਫਾਇਦੇ ਲਈ ਫੈਕਟਰੀਆਂ ਵਾਲੇ ਉਹਨਾਂ ਦੀ ਸੁਰੱਖਿਆ ਨਾਲ ਖਿਲਵਾੜ ਕਰਦੇ ਨੇ, ਜਿਸ ਖਿਲਾਫ ਸਖਤ ਕਾਰਵਾਈ ਕਰਨ ਦੀ ਲੋੜ ਹੈ। ਲੁਧਿਆਣਾ ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।